ਦਾਰੂ ਪੀਣ ਵਾਲੇ ਹੋ ਜਾਓ ਸਾਵਧਾਨ। ਇਸ ਟਾਈਮ ਸਾਡੇ ਡਿਸਟ੍ਰਿਕਟ ਮੋਹਾਲੀ ਦੇ ਟ੍ਰੈਫਿਕ ਡੀਐਸਪੀ ਸਰਦਾਰ ਕਰਨੈਲ ਸਿੰਘ, ਜਿਨ੍ਹਾਂ ਵੱਲੋਂ ਸਖਤਾਈ ਕੀਤੀ ਗਈ ਹੈ, ਉਹਨਾਂ ਵੱਲੋਂ ਸਖਤ ਤਾੜਨਾ ਵੀ ਕੋਈ ਵੀ ਸਾਡੇ ਕੋਲ ਜਿਹੜਾ ਦਾਰੂ ਪੀਤੀ ਫਸਦਾ ਤਾਂ ਉਹ ਬਖਸ਼ਿਆ ਨਹੀਂ ਜਾਊਗਾ, ਚਾਹੇ ਉਹ ਕੋਈ ਵੀ ਹੋਏ। ਸਾਡੇ ਵਾਸਤੇ ਹਰ ਇੱਕ ਬੰਦਾ ਬਰਾਬਰ ਹੈ। ਸੋ ਗੱਲ ਕਰਦੇ ਹਾਂ ਡਿਪਟੀ ਸਾਹਿਬ ਨਾਲ ਕਿ ਉਹਨਾਂ ਵੱਲੋਂ ਜਿਹੜਾ ਅੱਜ ਦੂਜਾ ਨਾਕਾ, ਕੱਲ ਪਹਿਲਾ ਨਾਕਾ ਲੱਗਾ ਸੀ, ਦੂਜਾ ਨਾਕਾ zirakpur ਦੇ ਵਿੱਚ, ਮੋਹਾਲੀ 'ਚ ਵੀ ਨਾਕੇ ਲੱਗ ਰਹੇ ਆ। ਬਹੁਤ ਵਧੀਆ ਗੱਲ ਹੈ ਕਿ ਲੋਕਾਂ ਨੂੰ ਤਾੜਨਾ ਹੋ ਰਹੀ ਆ ਕਿ ਜਲਦੀ ਜਿੰਨੀ ਹੋ ਸਕਦੀ ਹੈ ਲੋਕਾਂ ਨੂੰ ਦਾਰੂ ਛੱਡਣੀ ਪਊਗੀ ਜਾਂ ਆਪਣਾ ਰੁੱਖ ਬਦਲਣਾ ਪਏਗਾ। ਸੋ ਗੱਲ ਕਰਾਉਂਦੇ ਹਾਂ ਡਿਪਟੀ ਸਾਹਿਬ ਨਾਲ। ਅਹ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਰ। ਜਿਹੜੇ ਤਾਂ ਤੁਹਾਨੂੰ ਪਹਿਲਾਂ ਮੁਬਾਰਕਾਂ zirakpur ਦੀਆਂ, ਤੁਹਾਨੂੰ ਬਹੁਤ ਬਹੁਤ ਜੀ zirakpur ਐਂਟਰੀ ਕਰੀ ਆ। zirakpur ਦੀਆਂ ਜਿਹੜੀਆਂ ਸਮੱਸਿਆਵਾਂ ਤੁਸੀਂ ਅਹ, ਸਮਝ ਰਹੇ ਆ, ਕਿਉਂਕਿ zirakpur 'ਚ ਸਮੱਸਿਆਵਾਂ ਬਹੁਤ ਜ਼ਿਆਦਾ ਹੋ ਰਹੀਆਂ, ਤੁਸੀਂ ਉਹਨਾਂ ਨੂੰ ਸਮਝਣਾ ਬੜੀ ਬਰੀਕੀ ਨਾਲ, ਅਸੀਂ ਉਹਨਾਂ ਨੂੰ ਅਹ, ਅੱਗੇ ਦੇਖ ਰਹੇ ਵੀ ਆਪਾਂ ਕਿੱਦਾਂ ਇਹਨਾਂ ਨੂੰ ਹੱਲ ਕਰੀਏ। ਸੋ ਦੂਜਾ ਨਾਕਾ ਤੁਸੀਂ ਜਿਹੜਾ ਕੱਲ੍ਹ ਨਾਕਾ ਲਾਇਆ, ਦੂਜਾ ਨਾਕਾ ਅੱਜ ਫੇਰ ਲੱਗਿਆ। ਸਰ, ਕਿੰਨੇ ਕੁ ਚਲਾਨ ਰਾਤ ਹੋਏ ਤੇ ਕਿੰਨੇ ਕੁ ਅੱਜ ਆਪਾਂ ਚਲਾਨ ਕੀਤੇ ਆਪਾਂ?
ਮਾਨਯੋਗ ਐਸ ਐਸ ਪੀ ਸਾਹਿਬ ਮੋਹਾਲੀ ਜੀ ਦੇ ਦਿਸ਼ਾ ਨਿਰਦੇਸ਼, ਜਿਹੜੇ ਕਿ ਪੂਰੇ ਜ਼ਿਲ੍ਹੇ ਭਰ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਅ, ਜਿਹੜੇ ਨਾਕੇ ਲਗਾਏ ਜਾਂਦੇ ਆ, ਅ, ਬਹੁਤ ਸਾਰੇ ਲੋਕ ਹੈ ਜਿਹੜੇ ਅ, ਕੋਈ ਆਪਣੀ ਅ, ਕਿਸੇ ਪਾਰਟੀ ਤੋਂ ਆਉਂਦੇ ਆ, ਉਹ ਡਰਿੰਕ ਕੀਤੀ ਹੁੰਦੀ ਹੈ ਔਰ ਉਸ ਦੇ ਨਾਲ ਉਹ ਆਪਣੀ ਜਾਨ ਵੀ ਗਵਾ ਬੈਠਦੇ ਆ ਔਰ ਦੂਸਰਿਆਂ ਦੀ ਜਾਨ ਵੀ ਲੈ ਲੈਂਦੇ ਆ। ਸੋ ਇਸ ਲੜੀ ਦੇ ਤਹਿਤ ਜਿਹੜਾ ਕਿ ਅੱਜ ਇੱਥੇ ਅ, zirakpur ਵਿਖੇ ਹੁਣ ਨਾਕਾ ਲੱਗਿਆ ਹੋਇਆ, ਤੁਸੀਂ ਦੇਖਿਆ ਕੱਲ੍ਹ ਵੀ ਜਿਹੜੇ ਆ ਨੌ ਦਸ ਦੇ ਕਰੀਬ ਕੱਲ੍ਹ ਚਲਾਨ ਭਰੇ ਗਏ ਸੀ। ਅ, ਹੁਣ ਅੱਜ ਵੀ ਜਿਹੜੇ ਆ ਕਿ ਅ, ਮੇਰੇ ਖਿਆਲ ਕਰੀਬ ਸੱਤ ਚਲਾਨ ਭਰੇ ਗਏ ਆ ਔਰ ਇਸ ਤੋਂ ਇਲਾਵਾ ਲਗਾਤਾਰ ਜਿਹੜਾ ਹੈ ਸਾਡਾ ਬਾਰਾਂ ਵਜੇ ਤੱਕ ਨਾਕਾ ਸਾਡੀ ਇਸੇ ਤਰ੍ਹਾਂ ਰਹੇਗੀ ਤਾਂ ਕਿ ਅ, ਰੋਡ ਐਕਸੀਡੈਂਟ ਦੇ ਵਿੱਚ ਅ, ਸਭ ਤੋਂ ਵੱਧ ਜਿਹੜੇ ਹਾਦਸੇ ਹੁੰਦੇ, ਜਿਹੜੇ ਲੋਕ ਆ ਡਰਿੰਕ ਕੀਤੀ ਹੁੰਦੀ ਆ, ਉਹ ਲੋਕਾਂ ਦੀ ਜਾਨ ਬਚਾਉਣ ਦੇ ਲਈ ਇਹ ਸਪੈਸ਼ਲ ਨਾਕਾਬੰਦੀ ਕੀਤੀ ਗਈ ਆ। ਸੋ ਮੈਂ ਅਪੀਲ ਕਰਦਾ ਕਿ ਸਾਨੂੰ ਡਰਿੰਕ ਕਰਕੇ ਕਦੀ ਵੀ ਡਰਾਈਵਿੰਗ ਨਹੀਂ ਕਰਨੀ ਚਾਹੀਦੀ। ਸੋ ਜੇਕਰ ਫਿਰ ਵੀ ਬੰਦਾ ਨਹੀਂ ਹਟਦਾ ਕੋਈ ਵਿਅਕਤੀ, ਉਸ ਨੂੰ ਜੇਲ੍ਹ ਵੀ ਹੋ ਸਕਦੀ ਹੈ ਪਲੱਸ ਜੁਰਮਾਨਾ। ਸੋ ਮੈਂ ਅਪੀਲ ਕਰਦਾ ਕਿ ਸਾਨੂੰ ਬਿਲਕੁਲ ਜਿਹੜੀ ਆ ਡਰਿੰਕ ਕਰਕੇ ਡਰਾਈਵਿੰਗ ਨਹੀਂ ਕਰਨੀ ਚਾਹੀਦੀ।
ਸਰ, ਇੱਕ ਗੱਲ ਹੋਰ ਛੋਟੀ ਜੀ, ਜਿਹੜਾ ਸਰਕਾਰ ਵੱਲੋਂ ਇੱਕ ਡਿਸੀਜਨ ਲਿਆ ਗਿਆ ਸੀ ਕਿ ਜਿਹੜੇ ਬੱਚੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਆ, ਉਹ ਡਰਾਈਵ ਕਰਦੇ ਮਿਲ ਗਏ ਜਾਂ ਉਹ ਕਿਸੇ ਵੀ ਹੋਰ ਗ- ਗੱਡੀ ਚਲਾਉਂਦੇ ਮਿਲ ਗਏ ਤਾਂ ਉਹਨਾਂ ਨੂੰ ਜੁਰਮਾਨਾ ਤੇ ਉਹਨਾਂ ਦੇ ਫਾਦਰ ਨੂੰ ਕਿੰਨੀ ਕੈਦ ਹੁੰਦੀ ਹੈ, ਉਹਨਾਂ ਨੂੰ ਕਿੰਨਾ ਸਰਕਾਰ ਵੱਲੋਂ ਹੁਕਮ ਆਇਆ?
ਦੇਖੋ, ਅ, ਲਗਾਤਾਰ ਜਿਹੜੀ ਹੈ ਸਾਡੀ ਜਿਹੜੀ ਹੈ ਅਵੇਅਰਨੈਸ ਦੀ ਇਹ ਮੁਹਿੰਮ ਲਗਾਤਾਰ ਚੱਲਦੀ ਰਹੀ ਔਰ ਉਸ ਤੋਂ ਬਾਅਦ ਅ, ਮੈਂ ਅਪੀਲ ਕਰਦਾ ਕਿ ਹੁਣ ਜੇ ਕੋਈ ਵੀ ਬੱਚਾ ਅੰਡਰ ਏਜ ਸਾਡੇ ਨਾਕਾਬੰਦੀ ਤੇ ਫੜਿਆ ਜਾਂਦਾ ਤਾਂ ਉਸ ਦੇ ਫਾਦਰ ਨੂੰ ਅ, ਜਾਂ ਜਿਸ ਵਿਅਕਤੀ ਨੇ ਉਸ ਨੂੰ ਮੋਟਰਸਾਈਕਲ ਦਿੱਤਾ ਜਾਂ ਕਾਰ, ਜਿਸ ਨੇ ਜੋ ਵੀ ਵਹੀਕਲ ਦਿੱਤਾ, ਉਸ ਨੂੰ ਦੋ ਸਾਲ ਤੱਕ ਦੀ ਜੇਲ੍ਹ ਪਲੱਸ ਪੱਚੀ ਹਜ਼ਾਰ ਰੁਪਏ ਤੱਕ ਜੁਰਮਾਨਾ ਹੋ ਸਕਦਾ। ਸੋ ਬੱਚੇ ਜਿਹੜੇ ਆ, ਉਹ ਸਾਡਾ ਦੇਸ਼ ਦਾ ਭਵਿੱਖ ਹੈ। ਸੋ ਅਸੀਂ ਬੱਚਿਆਂ ਨੂੰ ਕਦੇ ਵੀ ਅੰਡਰਏਜ ਬੱਚੇ ਨੂੰ ਡਰਾਈਵਿੰਗ ਕਰਨ ਲਈ ਕੋਈ ਵਹੀਕਲ ਨਹੀਂ ਦੇਣਾ।
Thank you. ਸੋ ਅ, ਸਾਡੇ ਡਿਪਟੀ ਸਾਹਿਬ ਅ, ਸਰਦਾਰ ਕਰਨੈਲ ਸਿੰਘ ਜੀ, ਇਹਨਾਂ ਵੱਲੋਂ ਸਪੈਸ਼ਲ ਜਿਹੜੀ ਤਾੜਨਾ ਵੀ ਕੀਤੀ ਗਈ ਆ, ਲੋਕਾਂ ਨੂੰ ਅਵੇਅਰ ਵੀ ਕੀਤਾ ਗਿਆ ਹੈ, ਲੋਕਾਂ ਨੂੰ ਰਿਕੁਐਸਟ ਵੀ ਕੀਤੀ ਗਈ ਆ ਵੀ ਤੁਸੀਂ ਅ, ਜਿਹੜਾ ਦਾਰੂ ਪੀ ਕੇ ਡਰਾਈਵ ਨਾ ਕਰੋ, ਆਪਣੇ ਬੱਚਿਆਂ ਨੂੰ ਸਮਝਾ ਕੇ ਰੱਖੋ, ਬੱਚਿਆਂ ਦੇ ਨਾਲ ਜਿਹੜੀ ਤੁਸੀਂ ਅ, ਆਪਣੀ ਅ, ਇੱਕ ਚੰਗੀ ਲਾਈਫ ਗੁਜ਼ਾਰੋ, ਨਾ ਕਿ ਬੱਚਿਆਂ ਨੂੰ ਨਾਲ ਲੈ ਕੇ ਤੁਸੀਂ ਬੱਚਿਆਂ ਨੂੰ ਖੁੱਲ੍ਹੇ ਛੱਡ ਕੇ ਅ, ਬੱਚਿਆਂ ਤੋਂ ਗਲਤ ਕੰਮ ਕਰਾਓ, ਗੱਡੀਆਂ ਡਰਾਈਵ ਕਰਾਓ। ਸੋ ਬਹੁਤ ਵਧੀਆ ਗੱਲ ਆ। ਸੋ thank you ਬਹੁਤ ਬਹੁਤ ਅ, ਸਾਡੇ ਟ੍ਰੈਫਿਕ ਪੁਲਿਸ zirakpur the thank you ਕਰਦੇ ਹਾਂ ਅਸੀਂ ਸਰਦਾਰ ਕਰਨੈਲ ਸਿੰਘ ਜਿਹੜੇ ਡਿਪਟੀ ਸਾਡੇ ਮੋਹਾਲੀ ਦੇ, ਜਿਨ੍ਹਾਂ ਨੇ ਆ ਕੇ zirakpur ਦੇ ਵਿੱਚ ਅੱਜ ਦੂਜਾ ਨਾਕਾ ਲਾਇਆ। ਸੋ ਬਹੁਤ ਬਹੁਤ thank you. Daily daily focus India news ਦੇ ਨਾਲ ਮੈਂ ਰਣਜੀਤ ਮਾਨ, zirakpur।